ਨਿਹੱਥੀ ਜਨਾਨੀ ਮਾਰ ਮਹਿਕਮਾ amritpalsingh mehron ਦੀ ਗੱਲ ਕਰਨ ਜਾ ਰਹੇ ਆ, ਜਿਹਦੇ ਬੜੇ ਪੋਸਟਰ ਲੱਗ ਰਹੇ ਆ ਲੁਧਿਆਣੇ ਸ਼ਹਿਰ ਦੇ ਵਿੱਚ। ਸੂਰਮਾ ਕਹਿ ਕੇ ਉਹਨੂੰ ਉਹਦੇ ਪੋਸਟਰ ਜਿਹੜੇ ਲਗਾਏ ਜਾ ਰਹੇ ਆ, ਬੜਾ ਉਹਨੂੰ ਲੋਕ ਸੂਰਮਾ ਕਹਿ ਰਹੇ ਆ। ਜਿਹੜੇ ਕੱਟੜਪੰਥੀ ਸੋਚ ਵਾਲੇ ਵਿਅਕਤੀ ਉਹਨੂੰ ਸੂਰਮਾ ਸੂਰਮਾ ਕਹਿ ਕੇ ਬੜਾ ਉਹਨੂੰ ਹੁਸ਼ਿਆਰੀ ਦੇ ਰਹੇ ਕਿ ਸੂਰਮੇ ਨੇ ਬੜਾ ਵਧੀਆ ਕੰਮ ਕੀਤਾ। ਅਸੀਂ ਪੁੱਛਣਾ ਚਾਹੁੰਦੇ ਆ, ਕਿਹੜਾ ਵਧੀਆ ਕੰਮ ਕੀਤਾ? ਇੱਕ ਨਿਹੱਥੀ ਜਨਾਨੀ ਜਿਹਨੂੰ ਇੱਕ ਐਡ ਦੇਣ ਦੇ ਬਹਾਨੇ ਸੱਦਿਆ, ਉਹਨੂੰ ਪਾਰਕਿੰਗ ਦੇ ਵਿੱਚ ਤਿੰਨ ਜਣਿਆਂ ਵੱਲੋਂ ਉਹਦੀ ਸ਼ਰੇਆਮ ਹੱਤਿਆ ਕਰ ਦਿੱਤੀ ਗਈ, ਉਹਨੂੰ ਮਾਰ ਦਿੱਤਾ ਗਿਆ। ਆਏ ਸੂਰਮੇ, ਆਏ ਅੰਮ੍ਰਿਤਪਾਲ ਮਹਿਰੋਂ ਦਾ ਸੂਰਮਾਪਨ। ਆਪਣੇ ਆਪ ਨੂੰ ਸੂਰਮਾ ਬਣਿਆ, ਜੇ ਸੂਰਮਾ ਹੀ ਤਾਂ ਫਿਰ ਟਿਕ ਜਾਂਦਾ। ਫਿਰ ਅੰਮ੍ਰਿਤਪਾਲ ਮਹਿਰੋਂ ਭੱਜਿਆ ਕਿੱਧਰ ਨੂੰ ਪਿਆ ਆ? ਹੁਣ ਪੰਜਾਬ ਪੁਲਿਸ ਮਗਰ ਪਈ ਹੈ ਤੇ ਅੰਮ੍ਰਿਤਪਾਲ ਭੱਜਿਆ ਪਿਆ, ਕਹਿੰਦੇ ਦੁਬਈ ਜਾ ਕੇ ਬਹਿ ਗਿਆ। ਜਨਾਨੀ ਮਾਰ ਮਹਿਕਮਾ ਸੂਰਮਾ ਅੰਮ੍ਰਿਤਪਾਲ। ਨਿਹੱਤੀਆਂ ਜਨਾਨੀਆਂ ਨੂੰ ਮਾਰਨ ਵਾਲੇ ਸੂਰਮੇ ਕਦੋਂ ਦੇ ਹੋ ਗਏ? ਗੁਰੂ ਸਾਹਿਬ ਨੇ ਬਾਣੇ ਦਿੱਤੇ ਸੀ ਇੱਜ਼ਤਾਂ ਦੀ ਰਖਵਾਲੀ ਕਰਨ ਲਈ, ਨਿਹੱਤਿਆਂ ਤੇ ਜ਼ੁਲਮ ਹੁੰਦੇ ਸੀ ਉਹਨਾਂ ਦੀ ਰੱਖਿਆ ਕਰਨ ਲਈ। ਲੇਕਿਨ ਐਸੇ ਗੁੰਡਾ ਨਿਹੰਗ ਕਹੂੰਗੇ ਇਹਨੂੰ, ਗੁੰਡਾ ਨਿਹੰਗ ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਹੜਾ ਅੱਜ ਨਿਹੱਤੀ ਜਨਾਨੀ ਨੂੰ ਇੱਕ ਬਹਾਨੇ ਨਾਲ ਸੱਦ ਕੇ ਉਹਦੀ ਪਾਰਕਿੰਗ ਦੇ ਵਿੱਚ ਉਹਦੀ ਹੱਤਿਆ ਕਰ ਦਿੱਤੀ। ਆਇਆ ਸੂਰਮਾਪਨ ਤੁਹਾਡਾ। ਉਹ ਜਨਾਨੀ ਮਾਰ ਮਹਿਕਮੇ ਅੰਮ੍ਰਿਤਪਾਲਾ, ਤੂੰ ਹੁਣ ਦੁਬਈ ਭੱਜ ਗਿਆ, ਪੁਲਿਸ ਕੋਲੋਂ ਨਹੀਂ ਦੌੜ ਸਕਦਾ। ਪੁਲਿਸ ਨੇ ਤਾਂ ਤੈਨੂੰ ਫੜ ਹੀ ਲੈਣਾ ਵਾ, ਲੇਕਿਨ ਪੰਜਾਬ ਪੁਲਿਸ ਦਾ ਡਰ ਦੇਖ ਲਿਆ ਕਿੰਨਾ ਆ। ਭਾਗ ਅੰਮ੍ਰਿਤਪਾਲ ਮਹਿਰੋਂ ਭਾਗ, ਆ ਪੰਜਾਬ ਪੁਲਿਸ ਤੇਰੇ ਮਗਰ ਮਗਰ ਹੀ ਆ ਤੇ ਪੰਜਾਬ ਪੁਲਿਸ ਨੇ ਤੈਨੂੰ ਫੜ ਤਾਂ ਲੈਣਾ। ਔਰ ਇਹਦੇ ਮਗਰ ਇੱਕ ਸ਼ਹਿਜ਼ਾਦ ਭੱਟੀ, ਜਿਹੜਾ ਡੌਨ ਆਪਣੇ ਆਪ ਨੂੰ ਕਹਿੰਦਾ, ਪਾਕਿਸਤਾਨ ਦੇ ਵਿੱਚ ਬੈਠਾ ISI ਦਾ ਆਤੰਕਵਾਦੀ, ਉਹ ਬੜੇ ਦੀ ਸਮਰਥਨ ਕਰ ਰਿਹਾ ਸੀ ਕਿ ਬੜਾ ਵਧੀਆ ਕੰਮ ਕੀਤਾ। ਇਹ ਭੱਟੀ, ਤੂੰ ਉਹ ਅੱਤਵਾਦੀ ਹੈ ਜਿਹੜਾ ਪੰਜਾਬ ਦੇ ਵਿੱਚ ਕਦੀ ਗ੍ਰਨੇਡ ਹਮਲੇ ਕਰਾਂਦਾ, ਕਦੀ ਕੁਛ ਕਰ ਰਿਹਾ। ਜੇ ਪ੍ਰਸ਼ਾਸਨ ਨੂੰ, ਡੀਜੀਪੀ ਸਾਹਿਬ ਨੂੰ ਅਪੀਲ ਕਰਾਂਗੇ ਔਰ ਸਰਕਾਰ ਨੂੰ ਵੀ ਅਪੀਲ ਕਰਾਂਗੇ, ਮਾਨਯੋਗ ਭਗਵੰਤ ਮਾਨ ਸਰਕਾਰ ਨੂੰ, ਐਸੇ ਵਿਅਕਤੀ ਦੀ ਜਾਂਚ ਕੀਤੀ ਜਾਵੇ ਕਿ ਇਹਦਾ ਡੌਨ ਭੱਟੀ ਨਾਲ ਕੋਈ ਲਿੰਕ ਤਾਂ ਨਹੀਂ ਹੈ, ਇਹਦਾ ਪਾਕਿਸਤਾਨ ਨਾਲ ਕੋਈ ਲਿੰਕ ਤਾਂ ਨਹੀਂ ਹੈ, ਇਹਦੀ ਜਾਂਚ ਕੀਤੀ ਜਾਵੇ। ਸ਼ਹਿਜ਼ਾਦ ਭੱਟੀ ਪਾਕਿਸਤਾਨ ਦਾ ISI ਆਤੰਕਵਾਦੀ ਜਿਹਦੇ ਹੱਕ 'ਚ ਬੋਲਿਆ ਤੇ ਸਾਫ਼ ਜ਼ਾਹਿਰ ਹੁੰਦਾ ਕਿ ਇਹਦਾ ਕਿਤੇ ਨਾ ਕਿਤੇ ਸ਼ਹਿਜ਼ਾਦ ਭੱਟੀ ਡੌਨ ਦੇ ਨਾਲ ਇਹਦੇ ਲਿੰਕ ਹੈ। ਔਰ ਸ਼ਹਿਜ਼ਾਦ ਭੱਟੀ ਨੂੰ ਵੀ ਇੱਕ ਗੱਲ ਸਾਡੇ ਵੱਲੋਂ ਸਾਫ਼ ਲਫ਼ਜ਼ਾਂ 'ਚ ਕਹਿ ਦਿੰਦੇ ਆ, ਪਾਕਿਸਤਾਨ ਦੇ ਵਿੱਚ ਬੈਠ ਕੇ ਬੋਲਣਾ ਬੜਾ ਆਸਾਨ ਹੈ। ਜਿਸ ਦਿਨ ਪੰਜਾਬ ਪੁਲਿਸ ਦੇ ਹੱਥੇ ਚੜ੍ਹ ਗਿਆ, ਜਿਸ ਦਿਨ ਭਾਰਤ ਸਰਕਾਰ ਦੇ ਹੱਥੇ ਚੜ੍ਹ ਗਿਆ, ਤੇ ਉਹ ਦਿਨ ਦੂਰ ਨਹੀਂ ਕਿ ਤੂੰ 2 ਮਿੰਟ ਭਾਰਤ ਸਰਕਾਰ ਦੇ ਜਾਂ ਪੰਜਾਬ ਪੁਲਿਸ ਦੇ ਸਹਿ ਜਾਊਗਾ। ਔਰ ਗੱਲ ਫੇਰ ਮੈਂ ਕਰਨ ਜਾ ਰਿਹਾ, ਜਨਾਨੀ ਮਾਰ ਮਹਿਕਮਾ, ਨਿਹੱਤੀ ਜਨਾਨੀ ਮਾਰ ਮਹਿਕਮਾ ਅੰਮ੍ਰਿਤਪਾਲ ਮਹਿਰੋਂ ਦੀ ਭੱਜ ਜਿੱਥੇ ਤੱਕ ਭੱਜਦਾ। ਪੰਜਾਬ ਪੁਲਿਸ ਦੀ ਜਿਸ ਦਿਨ ਤੂੰ ਹੱਥ ਚੜ੍ਹ ਗਿਆ, ਪਤਾ ਲੱਗਾ ਦੁਬਈ 'ਚ ਬਹਿ ਗਿਆ ਤੂੰ ਜਾ ਕੇ, ਦੁਬਈਓਂ ਵੀ ਪੰਜਾਬ ਪੁਲਿਸ ਨੇ ਕੱਢ ਹੀ ਲਿਆਣਾ ਵਾ। ਔਰ ਸਾਡੀ ਅਪੀਲ ਹੈ ਸਾਡੇ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਕਿ ਕੋਈ ਵੀ ਜਿਹੜਾ ਵੀ ਵਿਅਕਤੀ ਐਸੇ ਪੋਸਟਰ ਲਾ ਕੇ ਐਸੇ ਜਨਾਨੀ ਮਾਰ ਮਹਿਕਮੇ ਨੂੰ ਸੂਰਮਾ ਦੱਸਦਾ ਵਾ, ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਕਾਨੂੰਨ ਹੈ, ਪ੍ਰਸ਼ਾਸਨ ਹੈ, ਸਭ ਕੁਝ ਬਣਿਆ, ਸੰਵਿਧਾਨ ਬਣਿਆ, ਸੰਵਿਧਾਨ ਦੇ ਅੰਦਰ ਰਹਿ ਕੇ ਹੀ ਭਾਰਤ ਦੇ ਵਿੱਚ ਕੋਈ ਵੀ ਨਿਰਣੈ ਲਿੱਤਾ ਜਾਣਾ ਚਾਹੀਦਾ। ਐਸੇ ਗੁੰਡਿਆਂ ਦੇ ਨੱਥ ਪਾਣੀ ਚਾਹੀਦੀ ਹੈ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਦੋਸਤੋ, ਮੈਂ ਸੁਨੀਲ ਕੁਮਾਰ ਬੰਟੀ, ਯੁਵਾ ਕੌਮੀ ਪ੍ਰਧਾਨ ਸ਼ਿਵ ਸੈਨਾ ਲਾਇਨ ਤੋਂ। ਅੱਜ ਸਾਡੇ ਕੌਮੀ ਪ੍ਰਧਾਨ ਬੱਬਰ ਸ਼ੇਰ ਅਮਿਤ ਅਰੋੜਾ ਜੀ ਦੇ ਦਿਸ਼ਾ ਨਿਰਦੇਸ਼ ਅੱਜ ਲਾਈਵ ਹੋਏ ਆ। ਲਾਈਵ ਹੋਣ ਦਾ ਮਕਸਦ, ਕਾਫੀ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਜਨਾਨੀ ਮਾਰ ਮਹਿਕਮਾ।